ਲਓ ਬਈ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਆਪਾਂ ਬਣਾ ਰਹੇ ਹਾਂ ਤੂੜੀ। ਤੂੜੀ ਬਣ ਰਹੀ ਹੈ। ਪਹਿਲਾਂ ਆਪਾਂ ਬਾਪੂ ਦੀ ਬਣਾਉਣ ਦੇ ਆ। ਤੇ ਸਾਰੇ ਸਾਰੇ ਬਸ ਸਾਰੇ ਜਣੇ ਦੱਸਿਓ ਤੁਹਾਡੇ ਪਾਸੇ ਤੂੜੀ ਦਾ ਕੀ ਰੇਟ ਚੱਲਦਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੂੜੀ ਦਾ ਤੁਹਾਡੀ ਸਾਈਡ ਕੀ ਰੇਟ ਚੱਲਦਾ ਤੇ ਨਾੜ ਕੀ ਰੇਟ ਵੇਚ ਰਿਹਾ। ਇੱਧਰ ਸਾਡੇ ਤੇ ਨਾੜ ਨੂੰ ਕੋਈ ਪੁੱਛ ਨਹੀਂ ਰਿਹਾ। ਤੇ ਬਾਕੀ ਚਲੋ ਤੂੜੀ ਬਹੁਤ ਸੋਹਣੀ ਬਣ ਰਹੀ ਹੈ। ਤੇ ਬਾਕੀ ਬਾਪੂ ਬੈਠਾ ਛਾਵੇਂ। ਬਾਪੂ ਐਤਕੀ ਨਾੜ ਨੂੰ ਕੋਈ ਪੁੱਛਦਾ ਨਹੀਂ ਪਿਆ ਉਦਾਂ, ਕੋਈ ਨਹੀਂ ਪੁੱਛਦਾ ਪਿਆ। ਸੋਨਾਲੀਕਾ ਚੱਲਦਾ ਪਿਆ ਸੱਤ ਸੌ ਪੰਜਾਹ। ਜਾਣ ਤੇ ਬਣਾ ਦਿੰਦੀ ਮਸ਼ੀਨ ਜਾਣ ਤੇ। ਮਾਂ ਇਹ ਕਹਿੰਦੇ ਪੰਦਰਾਂ ਵੀਹ ਬਣਦੀਆਂ, ਲੋਕੀ ਝੂਠ ਮਾਰੀ ਜਾਂਦੇ, ਪੈਂਤੀ ਬਣ ਗਈਆਂ, ਤੀਹ ਬਣ ਗਈਆਂ। ਤੂੜੀ ਵਾਲਾ ਹਾਲ ਮਾੜਾ ਹੀ ਹੈ। ਇਹ ਮਸ਼ੀਨਰੀ ਨਵੀਂ ਚਾਹੀਦੀ, ਇਹਦੇ ਬੰਦੇ ਕੋਲ ਪੈਸਾ ਚਾਹੀਦਾ ਤਾਂ ਚੱਲਦਾ ਜੀ। ਸਹੀ ਮੰਨੋ ਤੇ ਮਾੜੇ ਬੰਦੇ ਕੋਲ ਨਹੀਂ ਚੱਲਦਾ ਇਹ। ਮਾੜੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਰੀਪਰ ਚਲਾਉਣਾ। ਉਹ ਦੂਜੇ ਲੋਰ ਚੱਲਣ ਡਿਆ ਜੇ ਤੇ ਆ ਵੀ ਦੂਜੇ ਲੋਰ ਹੀ ਚੱਲਣ ਡਿਆ। ਇੰਨਾ ਫਰਕ ਪੈਣ ਡਿਆ ਇਹਨਾਂ ਦਾ ਤੋਰੇ ਦਾ। ਭਰ ਗਈ ਟਰਾਲੀ। ਲੋ ਮਿੱਤਰੋ, ਤੂੜੀ ਦਾ ਕੰਮ ਚੱਲਦਾ ਪਿਆ। ਗਰਮੀ ਹੋ ਗਈ ਬਹੁਤ, ਗਰਮੀ ਬਹੁਤ ਹੋ ਗਈ ਹੈ। ਚੱਲੀ ਜਾਂਦਾ ਤੂੜੀ ਦਾ ਕੰਮ। ਪੜਦਰਾ ਦਾ ਬੰਦਾ ਪੱਠੇ ਬੀਜਣ ਦਿਆ ਵਾ, ਪੱਠੇ ਸਾਰੇ ਵਿੱਚ ਫਸਾਲੇ।
ਚੱਲਦਾ ਸੋਨਾਲੀਕਾ। ਤੁਹਾਨੂੰ Tractor ਦਿਖਾਣਾ, ਪੂਰਾ ਚੈੱਕ। ਮੁੰਡੇ ਨੇ ਪੂਰਾ ਸ਼ਕੀਨੀਆਂ ਬੰਪਰ ਲਾਇਆ ਅੱਗੇ, ਤਿੰਨ ਫੁੱਟਾ ਲੰਮਾ ਬਣਾਇਆ ਕਿ ਨਹੀਂ ਪੂਰਾ ਜਗਾੜ ਹੈ ਸ਼ਕੀਨ ਬੰਦੇ ਨੇ। ਅੱਠ ਫੁੱਟਾ ਮਗਰ ਰੂਟਾਵੇਟਰ, ਸੋਹਣਾ ਲੱਗਦਾ ਕਿ ਨਹੀਂ Tractor? ਮੁੰਡਾ ਮਿਹਨਤ ਬਹੁਤ ਕਰਦਾ, ਆਪਣਾ ਹੀ ਹੈ, ਮਿਹਨਤ ਦੇ ਸਿਰ ਤੋਂ ਲਿਆ ਕਿ ਇਹ ਨਹੀਂ ਜਿਆਦੀ ਜ਼ਮੀਨ ਜਾਂ ਕਿੱਦਾਂ, ਮਿਹਨਤ ਦੇ ਸਿਰ ਤੇ। Tractor ਵੀ ਘੈਂਟ ਲੱਗਦਾ ਤੇ ਬੰਦਾ ਸਾਡਾ ਹੀ ਛੱਟਾ ਦੇਣ ਡਿਆ ਵਾ। ਦੱਸਿਓ ਕਿੱਦਾਂ ਦਾ ਲੱਗਾ Tractor, ਕਮੈਂਟ ਜ਼ਰੂਰ ਕਰਿਓ। ਉਹ ਮਿੱਤਰੋ, ਸੋਨਾਲੀਕਾ ਸੱਤ ਸੌ ਪੰਜਾਹ ਚੱਲਦਾ ਤੇ ਉਹਨੇ ਅੱਗੇ ਜਾਲੀ ਜੁੜੀ ਲੱਗੀ, ਬੰਪਰ ਅੱਗੇ ਦਾ ਆ ਹੁੰਦਾ ਜੀ। ਇੰਜਣ ਇਹਨਾਂ ਦਾ ਬਹੁਤ ਤਕੜਾ ਤੇ ਇੰਜਣ ਵੱਡਾ ਕਰਨਾ ਕੰਪਨੀ ਨੂੰ ਸੌਖਾ, ਛੋਟੇ ਚ ਪਾਵਰ ਜ਼ਿਆਦੀ ਕਰਨੀ ਔਖੀ।
ਲਾਗੇ ਨਹੀਂ ਅਜੇ ਤਾਂ ਕੰਮ ਬਥੇਰਾ ਹੀ।
ਆ ਇਹਦੇ ਕੰਮ ਚੱਲਿਆ ਹੈ। ਲਓ ਮਿੱਤਰੋ, ਪਲੇਟਫਾਰਮ ਬਹੁਤ, ਜਗ੍ਹਾ ਬਹੁਤ ਇਹਦੇ ਚ, ਲੋ ਹਾਈ ਮੀਡੀਅਮ
ਆਏ ਨਾ ਫਿਰ
ਕਲੱਚ ਦਿੱਤਾ,
ਆਏ ਨਾ ਜੇ
ਸਿਰਾ ਹੀ ਇਹ ਕੰਮ।
ਮੇਰੀ ਗੱਲ ਸੁਣ, ਇਹ ਨਾ ਹੁਣ ਮੰਨ ਲਓ ਵੀ ਅੱਜ ਵੀ ਦੁਕਾਨ ਤੇ ਲੱਗਾ ਕੱਲ ਵੀ
ਵਧੀਆ Tractor, ਸਾਰਾ ਕੁਝ ਬੁੱਕਲ 'ਚ ਹੀ ਦਿੱਤਾ ਜੀ।
ਮੱਥਾ ਮੱਥਾ ਟੇਕਦੇ ਨਾ ਤਾਂ ਲੇਟ ਕੰਮ ਸ਼ੁਰੂ ਹੋਇਆ, ਉਤਰਾ ਨਹੀਂ ਤਾਂ ਅੱਠ ਸਾਢੇ ਅੱਠ ਵਜੇ ਚਲਾ ਦੇਣਾ ਸੀ।
ਸਾਰਾ ਕੁਝ ਵਧੀਆ, ਇੱਕ ਨੰਬਰ ਵਧੀਆ ਚੀਜ਼ ਬਣਾਈ। ਕਲੱਚ ਬਹੁਤ ਰੈਲਾ ਇਹਦਾ।
ਫਾਇਦਾ ਸਾਰਿਆਂ ਨੂੰ ਫਾਇਦਾ, ਮੈਨੂੰ ਕਾਹਦਾ ਫਾਇਦਾ?
ਬਾਕੀ ਉਹ ਆਪਣੀ ਜਗ੍ਹਾ ਤੇ ਠੀਕ ਆ, ਇਹ ਆਪਣੀ ਜਗ੍ਹਾ ਤੇ ਠੀਕ ਆ।
ਪੈਂਦਾ ਨਹੀਂ ਮੈਂ ਜੇ ਤੁਹਾਡੇ ਵਿੱਚ ਰੁਪਈਏ ਚਾਰ ਬਣਨਗੇ ਫੇਰ ਹੀ ਮੈਂ ਗਾਂਹ ਆਉਂਗੀ, ਨਹੀਂ ਤਾਂ ਤੈਂ ਆਖਣਾ ਉਹ ਤੇ ਰੀਪਰ ਰੋਜ਼ ਖਰਾਬ ਹੋਇਆ ਰਹਿੰਦਾ।
ਸਹੀ ਗੱਲ ਆ।
ਹੈਂ।
ਉਹ ਬਾਈ ਫੇਰ ਕਿੰਨੇ ਗੰਨਾ ਇਹ ਆਪਣਾ ਸੋਹਣਾ ਦਿਸਣ ਲੱਗ ਪਿਆ ਤੇ ਆਪਾਂ ਹੁਣ ਮੱਕੀ ਨੂੰ ਪਾਣੀ ਲਾ ਰਹੇ ਆ। ਇਦਾਂ ਖਾਦ ਵਿੱਚ ਸੁੱਟ ਕੇ ਨਾ, ਖਾਦ ਵਿੱਚ ਸੁੱਟ ਦਈਦੀ ਇਹ ਬੋਰਾ, ਉਹ ਬੋਰਾ ਚੌਂ ਪੰਜਾਂ ਪੰਜਾਂ ਕਨਾਲਾਂ ਨੂੰ ਲਾਈ ਜਾਈਦਾ ਵਾ ਪਾਣੀ। ਮੱਕੀ ਆਉਂਦੀ ਛਾਲਾਂ ਮਾਰਦੀ। ਹੁਣ ਸਾਰੇ ਜਣੇ ਮੇਰੀ ਗੱਲ ਨਾਲ ਦੱਸਿਓ ਸਹਿਮਤ ਕਿ ਮੱਕੀ ਝੋਨੇ ਜਿੰਨਾ ਪਾਣੀ ਲੈਂਦੀ ਕਿ ਨਹੀਂ ਲੈਂਦੀ? ਬਹੁਤ ਪਾਣੀ ਲੈਂਦੀ ਹੈ, ਝੋਨੇ ਜਿੰਨਾ ਪਾਣੀ ਲੈ ਜਾਂਦੀ ਤੇ ਝੋਨੇ ਜਿੰਨਾ ਹੀ ਖਾਦ ਲਈ ਜਾਂਦੀ। ਖਾਦ ਤੇ ਬਹੁਤ ਦੁੱਗਣੀ ਲੈਂਦੀ ਨਾ, ਖਾਦ ਬਹੁਤ ਲੈਂਦੀ ਖਾਦ ਇਹ। ਖਾਦ ਤੇ ਪਾਣੀ ਦੀ ਵੈਰੀ ਏ।
ਸੁੱਖ ਆਪਣਾ ਲੱਗਾ ਆੜ ਬਣਾਉ ਵੱਟ ਬਣਾਉਣ ਡਿਆ ਵਾ। ਚਲੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਸਾਰੇ ਜਣੇ ਇਹ ਦੱਸਿਓ ਵੀ ਨਾੜ ਦਾ ਕੀ ਰੇਟ ਆ, ਤੂੜੀ ਦਾ ਕੀ ਰੇਟ ਆ ਤੁਹਾਡੇ ਚੱਲਦਾ ਪਿਆ, ਤੇ ਬਣਾਈ ਕੀ ਚੱਲਦੀ ਆ। ਸਾਡੇ ਬਣਾਈ ਪੰਦਰਾਂ ਸੌ ਰੁਪਈਆ ਲੈਣ ਡਏ ਆ, ਘੱਟ ਵੱਧ ਕਰਕੇ ਚੌਦਾਂ ਸੌ, ਤੇਰਾਂ ਫੁੱਟੀਆਂ ਟਰਾਲੀਆਂ, ਤੇ ਜੇ Tractor ਢੋਂਦਾ ਨਾਲ ਦੋ ਸੌ ਰੁਪਈਆ ਉਹ ਲੈਣ ਡਏ ਆ। ਸੋਲਾਂ ਸਾਢੇ ਸੋਲਾਂ ਸੌ ਰੁਪਈਆ ਲੈਂਦੇ ਆ Tractor ਉਹਨਾਂ ਦਾ ਜੇ ਗੇੜਾ ਨਾਲ ਲਾਉਂਦਾ। ਤੇ ਤੁਹਾਡੇ ਕੀ ਰੇਟ ਆ? ਇਹਦੇ ਰੇਟ ਤੇ ਵੀ ਬੜੀ ਲੁੱਟ ਜੀ ਚੱਲਣ ਡਈ ਹੈ। ਕਿਤੇ ਮੈਨੂੰ ਮੈਸੇਜ ਆਏ ਕਿ ਸਾਡੇ ਵੀਰੇ ਹਜ਼ਾਰ ਰੁਪਈਆ ਟਰਾਲੀ ਦਾ। ਚਲੋ ਤੁਸੀਂ ਦੱਸਿਓ ਤੇ ਬਾਕੀ ਜੀਂਦੇ ਵਸਦੇ ਰਹੋ, ਰੱਬ ਰਾਖਾ, ਆਪਣੇ ਮੰਮੀ ਡੈਡੀ ਦਾ ਧਿਆਨ ਰੱਖਿਓ, ਮਹਾਰਾਜ ਸਾਰਿਆਂ ਦੇ ਚੜ੍ਹਦੀ ਕਲਾ ਰੱਖੇ। ਇੱਕ ਆਪਾਂ ਆਈਟਮ ਹੋਰ ਲਾ ਰਹੇ ਹਾਂ ਬੋਰ ਤੇ, ਉਹ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ। ਜੀਂਦੇ ਵਸਦੇ ਰਹੋ। ਜੋ ਜੋ ਵੀ ਆਪਾਂ ਕਰਾਂਗੇ। ਹੁਣ ਤੁਹਾਨੂੰ ਉਹ ਗੰਨੇ 'ਚ ਕਿੰਨਾ ਗੰਦ ਦਿਖਦਾ, ਜਿਹੜੇ ਮੇਰੇ ਵੀਰ ਗੰਨੇ ਦੀ ਖੇਤੀ ਕਰਦੇ ਉਹ ਵੀ ਆਪਾਂ ਦਵਾਈ ਇੱਕ ਬਹੁਤ ਸਿਰਾ ਚੀਜ਼ ਆਈ ਹੈ, ਸਸਤੀ ਤੇ ਵਧੀਆ, ਉਹ ਵੀ ਤੁਹਾਨੂੰ ਦੱਸਾਂਗੇ। ਆਪਾਂ ਤੇ ਗੱਡੀ ਤੇ ਗੱਡੀ ਆਪਣੀ ਦੇਖ ਲਈ ਆ ਗੱਡੀ। ਬਾਕੀ ਜੀਂਦੇ ਵਸਦੇ ਰਹੋ, ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ। ਗੁੱਡ ਬਾਏ। ਸੁੱਖ ਲੱਗਾ ਵਾ ਵਿੱਚ ਵੱਟ ਜੀ ਮੜੀ ਕਰਨੀ, ਉਹ ਕਰਨ ਡਿਆ ਵਾ। ਠੀਕ ਹੈ, ਚਲੋ ਰੱਬ ਰਾਖਾ, ਜੀਂਦੇ ਵਸਦੇ ਰਹੋ।